ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਖੋਲ੍ਹੇ ਗਏ ਸਕੂਲ ਆਫ ਐਮੀਨੈਂਸ ਸਿੱਖਿਆ ਕ੍ਰਾਂਤੀ 'ਚ ਮੀਲ ਪੱਥਰ ਸਾਬਿਤ ਹੋ ਰਹੇ ਨੇ।
ਛਾਜਲੀ ਪਿੰਡ ਦੇ ਇਸ ਸਕੂਲ ਆਫ ਐਮੀਨੈਂਸ ਦੇ ਸ਼ਾਨਦਾਰ ਬਿਲਡਿੰਗ ਦਾ, ਲੈਬਸ ਦਾ, ਕਲਾਸਰੂਮਸ ਦਾ ਬੱਚਿਆਂ ਨੂੰ ਜਿਹੜਾ ਅਰਪਿਤ ਕੀਤਾ ਗਿਆ ਹੈ।
ਪੰਜਾਬ ਦੇ ਤੇਈ ਜ਼ਿਲ੍ਹਿਆਂ 'ਚ ਇਸ ਵਕਤ ਕੁੱਲ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਹਨ। ਸਕੂਲ ਆਫ ਐਮੀਨੈਂਸ ਦੀ ਉਸਾਰੀ ਕਰਕੇ ਸੂਬਾ ਸਰਕਾਰ ਸਿੱਖਿਆ ਨੂੰ ਬਿਹਤਰ ਬਣਾ ਰਹੀ ਹੈ ਤੇ ਵਿਦਿਆਰਥੀਆਂ ਦੇ ਸੁਪਨਿਆਂ ਨੂੰ ਨਵੀਂ ਉਡਾਨ ਦੇ ਰਹੀ ਹੈ। ਪ੍ਰਾਈਵੇਟ ਸਕੂਲਾਂ ਦੇ ਵਿਦਿਆਰਥੀ ਵੀ ਹੁਣ ਸਰਕਾਰੀ ਸਕੂਲਾਂ ਦੇ ਵਿੱਚ ਦਾਖਲੇ ਲੈ ਰਹੇ ਹਨ।
ਮਾਪਿਆਂ ਨੂੰ, ਟੀਚਰਸ ਨੂੰ, ਇਲਾਕੇ ਦੇ ਪਤਵੰਤੇ ਸੱਜਣ ਨੂੰ ਵਧਾਈ ਵੀ ਦਿੰਦਾ।
ਵੱਡੀ ਖਬਰ Jalandhar ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ, ਜਿੱਥੇ Jalandhar ਸ਼ਹਿਰ ਦੇ ਵਿੱਚ ਚੋਰਾਂ ਨੇ ਛੇ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਹੈ। ਤਾਂ ਦੱਸ ਦਈਏ ਕਿ Jalandhar ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਚੋਰਾਂ ਦੇ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਦੁਕਾਨਦਾਰਾਂ ਦੇ ਵਿੱਚ ਵੀ ਡਰ ਦਾ ਮਾਹੌਲ ਹੈ। ਤਾਂ ਦੱਸ ਦਈਏ ਕਿ ਛੇ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਤਸਵੀਰਾਂ ਨੇ Jalandhar ਸ਼ਹਿਰ ਦੀਆਂ, ਜਿੱਥੇ Jalandhar ਸ਼ਹਿਰ ਦੇ ਵਿੱਚ ਚੋਰਾਂ ਨੇ ਛੇ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ। ਦੱਸ ਦਈਏ ਕਿ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਜਿਸ ਕਾਰਨ ਦੁਕਾਨਦਾਰਾਂ ਦੇ ਵਿੱਚ ਵੀ ਹੁਣ ਡਰ ਦਾ ਮਾਹੌਲ ਹੈ। ਤਾਂ ਦੱਸ ਦਈਏ ਕਿ Jalandhar ਦੇ ਰੈਣਿਕ ਬਾਜ਼ਾਰ ਦੇ ਵਿੱਚ ਦੋ ਕੱਪੜਿਆਂ ਦੀਆਂ ਦੁਕਾਨਾਂ, ਨਵਾਂ ਬਾਜ਼ਾਰ ਦੇ ਵਿੱਚ ਦੋ ਮੋਬਾਈਲ ਦੀਆਂ ਦੁਕਾਨਾਂ ਅਤੇ ਮਨੀ ਐਕਸਚੇਂਜ ਅਤੇ ਖਿੰਗੜਾ ਗੇਟ ਦੇ ਵਿੱਚ ਮੈਡੀਕਲ ਦੁਕਾਨ ਨੂੰ ਚੋਰਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ ਹੈ। ਤਾਂ ਚੋਰਾਂ ਦੇ ਹੌਸਲੇ ਬੁਲੰਦ ਨੇ। Jalandhar ਸ਼ਹਿਰ ਦੀਆਂ ਇਹ ਤਸਵੀਰਾਂ ਨੇ, ਜਿੱਥੇ ਛੇ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਛੇ ਦੁਕਾਨਾਂ ਦੇ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਹਾਲਾਂਕਿ ਇਹ ਦੁਕਾਨਾਂ ਵੱਖ-ਵੱਖ ਥਾਵਾਂ ਤੇ ਨੇ, ਜਿਵੇਂ ਕਿ ਤੁਹਾਨੂੰ ਦੱਸਿਆ ਹੈ ਕਿ ਦੋ ਦੁਕਾਨਾਂ ਜਿਹੜੀਆਂ ਨੇ ਉਹ ਰੈਣਿਕ ਬਾਜ਼ਾਰ ਦੇ ਵਿੱਚ ਨੇ, ਦੋ ਮੋਬਾਈਲ ਦੀਆਂ ਦੁਕਾਨਾਂ ਨਵਾਂ ਬਾਜ਼ਾਰ ਦੇ ਵਿੱਚ ਨੇ, ਇੱਕ ਮਨੀ ਐਕਸਚੇਂਜ ਦੀ ਦੁਕਾਨ ਹੈ ਤੇ ਖਿੰਗੜਾ ਗੇਟ ਦੇ ਵਿੱਚ ਇੱਕ ਮੈਡੀਕਲ ਦੁਕਾਨ ਨੂੰ ਚੋਰਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ ਹੈ, ਜਿਸ ਤੋਂ ਬਾਅਦ ਹੁਣ ਦੁਕਾਨਦਾਰਾਂ ਦੇ ਵਿੱਚ ਵੀ ਡਰ ਦਾ ਮਾਹੌਲ ਹੈ ਤੇ ਪੁਲਿਸ ਦੇ ਵੱਲੋਂ ਹੁਣ ਇਸ ਪੂਰੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਪੁਲਿਸ ਦੇ ਵੱਲੋਂ ਨੇੜੇ ਤੇੜੇ ਜਿੰਨੇ ਵੀ ਸੀਸੀਟੀਵੀ ਕੈਮਰੇ ਲੱਗੇ ਨੇ, ਉਹਨਾਂ ਨੂੰ ਉਹਨਾਂ ਦੀ ਜਾਂਚ ਜਿਹੜੀ ਹੈ ਕੀਤੀ ਜਾ ਰਹੀ ਹੈ, ਤਾਂ ਜੋ ਇਹ ਪਤਾ ਚੱਲ ਸਕੇ ਕਿ ਕੌਣ ਇਹ ਚੋਰ ਨੇ ਜਿਨ੍ਹਾਂ ਦੇ ਵੱਲੋਂ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਪਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ Jalandhar ਦੀਆਂ, ਜਿੱਥੇ Jalandhar ਦੇ ਵਿੱਚ ਛੇ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਤਾਂ ਦੱਸ ਦਈਏ ਕਿ ਦੁਕਾਨਦਾਰਾਂ ਦੇ ਵੱਲੋਂ ਇਸ ਘਟਨਾ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ ਤੇ ਪੁਲਿਸ ਦੇ ਵੱਲੋਂ ਹੁਣ ਇਸ ਪੂਰੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਸਾਡੇ ਸਹਿਯੋਗੀ ਸੁਰਿੰਦਰ ਸਾਡੇ ਨਾਲ ਜੁੜੇ ਹੋਏ ਨੇ, ਤਾਂ ਸਿੱਧਾ ਤੁਹਾਨੂੰ ਲੈ ਚੱਲਦੇ ਹਾਂ Jalandhar ਦੇ ਵਿੱਚ, ਜਿੱਥੇ ਗਰਾਊਂਡ ਜ਼ੀਰੋ ਤੋਂ ਸਾਨੂੰ ਇਹ ਰਿਪੋਰਟ ਸੁਰਿੰਦਰ ਸਾਡੇ ਸਹਿਯੋਗੀ ਦਿਖਾ ਰਹੇ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਅ, ਵੱਡੀ ਖਬਰ ਹੈ ਕਿਉਂਕਿ Jalandhar ਦੇ ਵਿੱਚ ਅੱਜ ਛੇ ਜਗ੍ਹਾਵਾਂ ਤੇ, ਛੇ ਦੁਕਾਨਾਂ ਤੇ ਚੋਰੀ ਹੋਈ ਆ ਔਰ ਚੋਰੀ ਕਰਨ ਵਾਲੇ ਵੀ ਇਸ ਵੇਲੇ ਜਿਹੜੇ ਚੋਰ ਹੈਗੇ ਨੇ ਲਗਜ਼ਰੀ ਹੈਗੇ ਨੇ। ਲਗਜ਼ਰੀ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਇੱਕ ਵੱਡੀ ਲਗਜ਼ਰੀ ਗੱਡੀ ਦੇ ਵਿੱਚ ਆਉਂਦੇ ਨੇ, ਗੱਡੀ ਬਾਹਰ ਰੁਕਦੀ ਹੈ, ਬਿਲਕੁਲ ਜਿੱਥੇ ਮੋਟਰਸਾਈਕਲ ਸਕੂਟਰ ਖੜੇ ਨੇ ਇੱਥੇ ਰੁਕਦੀ ਆ ਔਰ ਇੱਥੇ ਰੁਕ ਕੇ ਉਹਨਾਂ ਵੱਲੋਂ ਮੂੰਹ ਢਕੇ ਹੋਏ ਆ। ਚਾਰ ਵਜੇ ਦੇ ਕਰੀਬ ਇਹ ਦੁਕਾਨਾਂ ਦੀ ਹਾਲਤ ਜਿਹੜੀ ਹੈਗੀ ਆ ਉਹ ਇਸ ਤਰ੍ਹਾਂ ਦੀ ਕੀਤੀ ਜਾਂਦੀ ਹੈ। ਮੋਬਾਈਲ ਦੀ ਦੁਕਾਨ ਆ, ਇੱਧਰ ਮਨੀ ਐਕਸਚੇਂਜਰ ਹੈ, ਦੁਕਾਨ ਦੇ ਸ਼ੀਸ਼ੇ ਜਿਹੜੇ ਹੈਗੇ ਉਹ ਭੰਨੇ ਜਾਂਦੇ ਨੇ, ਜਿਹੜੇ ਲੋਕ ਵਾਲੇ ਸ਼ਟਰ ਨੂੰ ਲੋਕ ਵਾਲੇ ਸਿਸਟਮ ਹੈਗੇ ਉਹਨਾਂ ਨੂੰ ਤੋੜਿਆ ਜਾਂਦਾ ਹੈ। ਤੇ ਇਹ ਇਸ ਤਰ੍ਹਾਂ ਦੀ ਜਿਹੜੀ ਚੋਰੀ ਨੂੰ ਵਾਰਦਾਤ ਨੂੰ ਜਿਹੜੀ ਅੰਜਾਮ ਦਿੱਤਾ ਹੈਗਾ ਇਸ ਵੇਲੇ ਇੱਥੇ। ਮੈਂ ਕੋਸ਼ਿਸ਼ ਕਰਦਾ ਹੋਰ ਤਸਵੀਰਾਂ ਵੀ ਦਿਖਾਉਣ ਦੀਆਂ ਕਿ ਆਖਰਕਾਰ ਹੋਰ ਕੀ ਕੁਝ ਉਹਨਾਂ ਵੱਲੋਂ ਇੱਥੇ ਅ, ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਮੈਂ ਸ਼ਟਰ ਜਿਹੜਾ ਹੈਗਾ ਉਹ ਵੀ ਇੱਥੇ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਆਹ ਸ਼ਟਰ ਆਹ ਸ਼ਟਰ ਦੇ ਹਾਲਾਤ ਹੈਗੇ, ਇਸ ਤਰ੍ਹਾਂ ਸ਼ਟਰ ਤੋੜਿਆ ਗਿਆ। ਔਰ ਇੱਕ ਵੱਡੀ ਚੀਜ਼ ਜਿਹੜੀ ਹੈਗੀ ਉਹ ਸਾਹਮਣੇ ਇੱਥੇ ਉਹ ਆਈ ਹੈ ਕਿ ਜਿਹੜੀ ਇੱਕ ਆਹ ਅ, ਇਹਨਾਂ ਨੇ ਦਸਵੰਧ ਕੱਢਣ ਵਾਸਤੇ ਬਾਬਾ ਜੀ ਦੀ ਗੁੱਲਕ ਲਾਈ ਸੀਗੀ, ਉਹ ਗੁੱਲਕ ਨੂੰ ਵੀ ਤੋੜ ਦਿੱਤਾ ਗਿਆ। ਇਸ ਤਰ੍ਹਾਂ ਦੇ ਨਾਲ ਇਹ ਗੁੱਲਕ ਤੋੜੀ ਗਈ ਆ ਔਰ ਇਹ ਦਸਵੰਧ ਵਾਲੀ ਜਿਹੜੀ ਅ, ਉਹਨਾਂ ਦੀ ਬਾਬਾ ਜੀ ਦੀ ਗੋਲਕ ਸੀਗੀ ਉਹ ਵੀ ਤੋੜੀ ਗਈ ਆ। ਤੇ ਮੈਂ ਇਸ ਵੇਲੇ ਅ, ਜਿਹੜੇ ਮਾਲਕ ਹੈਗੇ ਨੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗਾ। ਭਾਜੀ, ਕੀ ਕਿਵੇਂ ਅ, ਤੁਹਾਨੂੰ
ਭਾਜੀ, ਕੀ ਨਾਮ ਆਪਣਾ?
ਮੇਰਾ ਨਾਮ ਗੁਰਦੀਪ ਸਿੰਘ ਟੋਨੀ।
ਕਿੱਥੇ ਦੁਕਾਨ ਹੈ, ਕੀ ਨਾਮ ਹੈ ਦੁਕਾਨ ਦਾ?
ਰਾਣੀ ਬਾਜ਼ਾਰ, ਜੋਤੀ ਚੌਂਕ ਨੀਅਰ।
ਕੀ ਗੱਲ ਕੀ ਭਾਜੀ, ਅਹ, ਅਹ, ਜਿਹੜੀ ਚੋਰੀ ਹੋਈ, ਕਿਵੇਂ ਇੱਕ ਨੁਕਸਾਨ ਹੋਇਆ ਆਪਣਾ, ਕਿੱਦਾਂ?
ਨਹੀਂ, ਨੁਕਸਾਨ ਨਹੀਂ ਹੋਇਆ, ਬਸ ਸ਼ਟਰ ਚੁੱਕਿਆ।
ਸ਼ਟਰ ਤੋੜਿਆ ਗਿਆ?
ਸ਼ਟਰ ਤੋੜਿਆ। ਹਾਂਜੀ, ਮੈਂ ਦੇਖ ਕੇ ਆਇਆ।
ਤੇ ਅਹ, ਮਤਲਬ ਚੈੱਕ ਕੀਤਾ ਅੰਦਰ ਸਾਰਾ ਆਪਣਾ?
ਹਾਂਜੀ, ਠੀਕ।
ਤੇ ਕੋਈ ਸੀਸੀਟੀਵੀ ਵਗੈਰਾ ਫੁਟੇਜ ਲੱਗੀ ਹੋਈ, ਕੈਮਰਾ ਇੱਥੇ?
ਨਹੀਂ।
ਕਿੰਨੇ ਕੁ ਵਜੇ ਦੀ ਘਟਨਾ, ਪਤਾ ਕਿੱਦਾਂ ਲੱਗਾ ਤੁਹਾਨੂੰ?
ਲਗਭਗ ਮੈਨੂੰ ਤਾਂ ਛੇ, ਸਾਢੇ ਪੰਜ, ਛੇ ਵਜੇ ਫੋਨ ਆਇਆ ਅਤੇ ਮੈਂ ਉਸੇ ਟਾਈਮ ਦੌੜਿਆ।
ਹੂੰ। ਤੇ ਪੁਲਿਸ ਕੰਪਲੇਂਟ ਕਰ ਲਈ? ਪੁਲਿਸ ਆ ਗਈ ਮੌਕੇ ਤੇ?
ਹਾਂਜੀ।